ਇਸ ਵਕਤ TOPNEWS ਦੀ ਟੀਮ ਖੜੀ ਹੈ ਸ੍ਰੀ ਬਾਬਾ ਬਕਾਲਾ ਸਾਹਿਬ ਦੇ ਪਾਸ ਪਿੰਡ ਉਮਰਾ ਨੰਗਲ ਸੜਕ ਜੀਟੀ ਰੋਡ NH highway ਤੇ। ਜੇਕਰ ਅੱਜ ਦੇ ਦਿਨ ਦੀ ਗੱਲ ਕਰੀਏ, ਭਾਈ ਸਾਹਿਬ, ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਰੰਗਰੇਟੇ ਗੁਰੂ ਕੇ ਬੇਟੇ, ਜਿਨ੍ਹਾਂ ਦਾ ਜਨਮ ਦਿਹਾੜਾ ਅੱਜ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਤੇ ਸੰਗਤਾਂ ਜੋ ਇੱਥੋਂ ਜਾ ਰਹੀਆਂ ਨੇ ਸ੍ਰੀ ਅਨੰਦਪੁਰ ਸਾਹਿਬ, ਪੂਰੀਆਂ ਤਸਵੀਰਾਂ ਦਿਖਾਵਾਂਗੇ ਡੇਲੀ TOPNEWS ਰਾਹੀਂ, ਸਾਡੇ ਨਾਲ ਬਣੇ ਰਹੋ। ਕੈਮਰਾ ਪਰਸਨ ਹਰਮਨਪ੍ਰੀਤ ਸਿੰਘ ਗਿੱਲ ਦੇ ਨਾਲ ਮੈਂ ਰਣਜੀਤ ਸਿੰਘ ਕੰਗ, ਡੇਲੀ TOPNEWS, ਸ੍ਰੀ ਬਾਬਾ ਬਕਾਲਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਆਪ ਜੀ ਦਾ, TOPNEWS ਦਾ ਕੋਟਿ ਕੋਟਿ ਧੰਨਵਾਦ ਕਰਦਾ ਕਿ ਜੋ ਤੁਸੀਂ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਦੇ ਉੱਤੇ ਅਨੰਦਪੁਰ ਸਾਹਿਬ ਜਾ ਰਹੇ ਹਾਂ। ਖਾਲਸਾ ਪੰਥ ਦੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ 363ਵੇਂ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਜਿਹੜਾ ਆਰੰਭ ਹੋਇਆ ਪਿਛਲੇ 3 ਸਾਲਾਂ ਤੋਂ, ਔਰ ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਚਲਦੀ ਵਹੀਰ ਮਿਸਲ ਬਾਬਾ ਦੀਪ ਸਿੰਘ ਧੀਰ ਸਿੰਘ 1300 ਘੋੜਸਵਾਰ, ਉਹਨਾਂ ਦੀ ਸਭ ਤੋਂ ਵੱਡਾ ਇਹਦੇ ਵਿੱਚ ਯੋਗਦਾਨ ਹੈ, ਕਿਉਂਕਿ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਜਿਹਨਾਂ ਦੀ ਐਡੀ ਵੱਡੀ ਕੁਰਬਾਨੀ ਆ, ਜਿਨ੍ਹਾਂ ਦਾ ਕਰਕੇ ਗੀਤਕਾਰਾਂ ਨੇ, ਸ਼ਾਇਰਾਂ ਨੇ ਲਿਖਤਾ ਕਿ ਸੀਸ ਅਨੰਦਪੁਰ ਭਾਈ ਜੈਤਾ ਜੇ ਆਉਂਦਾ ਨਾ, ਸਿੱਖਾਂ ਦੀ ਮੁੱਛ ਖੜੀ ਨਾ ਹੁੰਦੀ, ਹਿੰਦੂ ਟਿੱਕੇ ਲਾਉਂਦਾ ਨਾ। ਸੋ ਅੱਜ ਉਸ ਮਹਾਨ ਜਰਨੈਲ ਦਾ ਜਿਹੜਾ ਉਹ ਜਨਮ ਦਿਹਾੜਾ ਹੈ, ਉਸ ਨੂੰ ਲੈ ਕੇ ਸੰਗਤਾਂ ਜਿਹੜੀਆਂ ਗੁਰੂ ਕੇ ਬੇਟੇ ਸਮਾਜ ਸੁਧਾਰ ਮਿਸ਼ਨ ਬਾਬਾ ਬਕਾਲਾ ਏਰੀਆ ਦੇ ਵਿੱਚੋਂ ਇਹ ਸਾਰੀ ਸੰਗਤ ਜਿਹੜੀ ਆ ਅਲੱਗ-ਅਲੱਗ ਨਗਰਾਂ ਤੋਂ ਆਈ ਆ। ਅਸੀਂ ਇੱਥੇ ਇੰਤਜ਼ਾਰ ਕਰ ਰਹੇ ਹਾਂ ਆਪਣੇ ਖਾਲਸਾ ਪੰਥ ਦੇ ਸਾਡੇ ਕੌਮੇ ਸੁਲਤਾਨ, ਕੌਮ ਦੇ ਹੀਰੇ ਔਰ ਜਰਨੈਲ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਦਾ ਬੇਸਬਰੀ ਨਾਲ ਇੰਤਜ਼ਾਰ। ਉਹਨਾਂ ਥੋੜ੍ਹੀ ਦੇਰ ਉਹ ਆਪਣੇ ਖਿਲਚੀਆਂ ਨਿਕਲ ਆਏ ਨੇ, ਉਹ ਜਲਦੀ ਇੱਥੇ ਆਗਮਨ ਹੋਣਗੇ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਅੱਜ ਬਹੁਤ ਪਵਿੱਤਰ ਦਿਹਾੜਾ ਹੈ ਜੀ। ਧੰਨ ਧੰਨ ਬਾਬਾ ਜੀਵਨ ਸਿੰਘ, ਸ਼ਹੀਦ ਬਾਬਾ ਜੀਵਨ ਸਿੰਘ ਦਾ ਜਨਮ ਮਨਾਇਆ ਜਾ ਰਿਹਾ। ਸੰਗਤਾਂ ਵਿੱਚ ਬਹੁਤ ਉਤਸ਼ਾਹ ਵਾ। ਤੇ ਇਸੇ ਤਰ੍ਹਾਂ ਹੀ ਉਤਸ਼ਾਹ ਨਾਲ ਹਰ ਸਾਲ ਮਨਾਇਆ ਜਾਂਦਾ, ਅੱਗੇ ਵੀ ਮਨਾਇਆ ਜਾਂਦਾ ਰਹੂਗਾ। ਬਹੁਤ ਵਧੀਆ ਆ। ਸਾਰੀ ਕੌਮ ਰਲ ਕੇ ਸ਼ਹੀਦਾਂ ਦੇ ਦਿਹਾੜੇ ਮਨਾਉਂਦੇ, ਬਹੁਤ ਖੁਸ਼ੀ ਨਾਲ।
ਇਹ ਬਹੁਤ ਵੱਡਾ ਜਥਾ ਜਾ ਰਿਹਾ ਜੀ ਇੱਥੋਂ, ਕਿਉਂਕਿ ਉਸ ਮਹਾਨ ਜਰਨੈਲ ਦਾ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ। ਜਿਸ ਨੇ ਸਿੱਖ ਸਮਾਜ ਦੇ ਵਿੱਚ ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਜਿਸ ਪਰਿਵਾਰ ਨੇ ਪੀੜ੍ਹੀ ਦਰ ਪੀੜ੍ਹੀ ਸਾਥ ਦਿੱਤਾ ਕਲਗੀਆਂ ਵਾਲੇ ਪਾਤਸ਼ਾਹ ਤੱਕ, ਤੇ ਉਹਨਾਂ ਦੀ ਐਡੀ ਵੱਡੀ ਕੁਰਬਾਨੀ, ਕਿਉਂਕਿ ਪਹਿਲਾਂ 1676 ਦੇ ਵਿੱਚ ਦਿੱਲੀ ਦੇ ਵਿੱਚੋਂ 5 ਦਿਨ ਤੇ 5 ਰਾਤਾਂ ਪੈਦਲ ਚੱਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਹਿਲਾਂ 57 ਸ਼ਲੋਕ ਲਿਆਂਦੇ ਗਏ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਭਾਇਮਾਨ ਆ। ਉਸ ਤੋਂ ਬਾਅਦ ਦੁਬਾਰਾ ਫੇਰ ਉਹਨਾਂ ਦੀ ਜ਼ਿੰਮੇਵਾਰੀ ਲੱਗੀ ਵੀ ਦਿੱਲੀਓਂ ਸੀਸ ਲਿਆਉਣਾ ਸ੍ਰੀ ਅਨੰਦਪੁਰ ਸਾਹਿਬ। ਇਸ ਕਰਕੇ ਪੰਜ ਰਾਤਾਂ ਤੇ 5 ਦਿਨ ਪੈਦਲ ਚੱਲ ਕੇ ਲੁਕਦੇ ਲੁਕਾਉਂਦੇ ਸ੍ਰੀ ਕੀਰਤਪੁਰ ਸਾਹਿਬ ਪਹੁੰਚੇ। ਕੀਰਤਪੁਰ ਸਾਹਿਬ ਤੋਂ ਮੈਸੇਜ ਉਹਨਾਂ ਸੁਨੇਹਾ ਦਿੱਤਾ ਵੀ ਮੈਂ ਕੀਰਤਪੁਰ ਸਾਹਿਬ ਪਹੁੰਚ ਗਿਆ, ਉੱਥੇ ਰੁਕਣ ਲਈ ਕਿਹਾ ਗਿਆ ਤੇ ਕਲਗੀਆਂ ਵਾਲੇ ਪਾਤਸ਼ਾਹ ਦਾ ਪਰਿਵਾਰ ਗਿਆ ਕੀਰਤਪੁਰ ਸਾਹਿਬ। ਉੱਥੇ ਪੁੱਛਿਆ ਗਿਆ ਕਿ ਦਿੱਲੀ ਦੇ ਵਿੱਚ ਹੋਰ ਕੋਈ ਲੋਕ ਨਹੀਂ ਸੀ ਭਾਈ ਜੈਤਾ ਜੀ? ਉਹ ਆਂਹਦਾ 2800 ਪਰਿਵਾਰ ਸੀ 1676 ਦੇ ਵਿੱਚ ਦਿੱਲੀ। ਸਾਰੇ ਆਪਣੀ ਪਛਾਣ ਵੀ ਅਸੀਂ ਸਰਦਾਰ ਨਹੀਂ ਆ, ਔਰੰਗਜ਼ੇਬ ਦੇ ਡਰ ਤੋਂ ਲੁਕ ਗਏ। ਇਹ ਇਕੱਲਾ ਜਰਨੈਲ ਜਿਹੜਾ ਸੀਸ ਲੈ ਕੇ ਆਇਆ। ਉਸ ਟਾਈਮ ਫਿਰ ਆਂਹਦਾ, ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਖਾਲਸਾ ਪੰਥ ਸਾਜੂਗਾ ਜਿਹੜਾ ਲੁਕਿਆਂ ਵੀ ਨਾ ਲੁਕੇ। 1699 ਤੋਂ ਬਾਅਦ 25 ਸਾਲ ਲੱਗ ਗਏ, ਫਿਰ 1699 ਨੂੰ ਖਾਲਸਾ ਪੰਥ ਸਾਜਿਆ ਗਿਆ, ਜਿਹਦੇ ਪਹਿਲੇ ਜਰਨੈਲ ਵੀ ਇਹੀ ਥਾਪੇ ਗਏ। ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਨੂੰ ਪਹਿਲੇ ਜਰਨੈਲ ਹੋਣ ਦਾ ਵੀ ਮਾਣ ਪ੍ਰਾਪਤ ਆ ਤੇ ਰੰਗਰੇਟੇ ਗੁਰੂ ਕੇ ਬੇਟੇ ਦਾ ਵੀ ਖਿਤਾਬ ਆ। ਸੋ ਇਹੋ ਜਿਹੇ ਜਰਨੈਲ ਜਿਨ੍ਹਾਂ ਦਾ ਅੱਜ ਸਿਰਫ ਪੰਜਾਬ 'ਚ ਨਹੀਂ, ਪੂਰੇ ਵਰਲਡ ਤੇ ਜਨਮ ਦਿਹਾੜਾ ਮਨਾਇਆ ਜਾ ਰਿਹਾ, ਉਹਦੇ ਵਾਸਤੇ ਸੰਗਤਾਂ ਅਲੱਗ-ਅਲੱਗ ਜਗ੍ਹਾ ਤੋਂ ਨਗਰ ਕੀਰਤਨ, ਬਹੁਤ ਜਥੇ ਵੱਡੀ ਤਾਦਾਦ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਰਹੇ ਨੇ। ਜਿਹੜਾ ਨਾਲ ਹੀ ਕਿਲ੍ਹੇ ਦੇ ਗੁਰਦੁਆਰਾ ਸਾਹਿਬ ਹੈ, ਜਿੱਥੇ ਇਸ ਵੇਲੇ ਬਾਬਾ ਜੀ ਦਾ ਤਪ ਸਥਾਨ ਆ, ਉੱਥੇ ਦੋ ਰਾਈਫਲਾਂ ਸੁਭਾਇਮਾਨ ਆ, ਬਿਰਾਜਮਾਨ ਆ। ਨਾਗਣੀ ਤੇ ਬਾਘਣੀ ਜਿਹੜੀ ਇੱਕੇ ਵਾਰੀ ਕੰਧੇ ਤੇ ਰੱਖ ਕੇ ਦੋਵੇਂ ਚਲਾਉਂਦਾ, ਤਾਂ ਜਰਨੈਲ ਸੀ ਉਹ। ਉਹਨਾਂ ਦਾ ਅੱਜ ਦਿਹਾੜਾ ਮਨਾਉਣ ਵਾਸਤੇ ਅੱਜ ਸਾਡੇ ਵਿੱਚ ਪਹੁੰਚ ਰਹੇ ਨੇ ਥੋੜ੍ਹੀ ਦੇਰ ਬਾਬਾ ਮੇਜਰ ਸਿੰਘ ਜੀ ਸੋਢੀ, ਤਰਨਾ ਦਲ ਦੇ ਮੁਖੀ।
ਹੋ ਚੁੱਕਿਆ, ਗੱਲਬਾਤ ਕਰਾਂਗੇ। ਅੱਜ ਦੇ ਪਵਿੱਤਰ ਦਿਨ ਨੂੰ ਕਿਸ ਤਰ੍ਹਾਂ ਦੇਖ ਪਾ ਰਹੇ?
ਇੱਧਰ ਲਿਆ।
ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਬਾ ਜੀ,
ਜਰਨੈਲ ਅਮਰ ਸ਼ਹੀਦ ਧੰਨ ਬਾਬਾ ਜੀਵਨ ਸਿੰਘ ਜੀ ਦਾ ਜੋ
ਬੋਲੇ ਸੋ ਨਿਹਾਲ। ਥੋੜੇ ਥੋੜੇ ਪਛਾਣ ਹੋ ਜਾਓ।
ਚਲੋ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਹਰ ਸਾਲ ਹੀ ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ 'ਚ ਮਨਾਇਆ ਜਾਂਦਾ ਹੈ। ਸੋ ਅੰਮ੍ਰਿਤਸਰ ਸ੍ਰੀ ਬਾਬਾ ਬਕਾਲਾ ਸਾਹਿਬ ਤਰਨਤਾਰਨ ਦੀ ਜਿਹੜੀ ਸੰਗਤ ਹੈ, ਇੱਧਰੋਂ ਇਕੱਤਰ ਹੋ ਕਰਕੇ ਵਾਇਆ ਜਲੰਧਰ ਤੇ ਫਗਵਾੜੇ ਦੇ ਰਾਹੀਂ ਬੰਗੇ ਤੋਂ ਗੜ੍ਹ ਸ਼ੰਕਰ ਤਾਈਂ ਆਪਣਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਪਹੁੰਚ ਰਹੀ ਹੈ, ਜਿੱਥੇ ਅੱਜ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਦਮਾਲਗੜ੍ਹ ਸਾਹਿਬ ਅਤੇ ਤਪ ਸਥਾਨ ਬਾਬਾ ਜੀਵਨ ਸਿੰਘ ਜੀ ਦੇ ਭੋਗ ਪਾਏ ਗਏ। ਭੋਗਾਂ ਤੋਂ ਉਪਰੰਤ ਉੱਥੇ ਹੁਣ ਦੀਵਾਨ ਸੱਜ ਰਹੇ ਨੇ ਤਪ ਸਥਾਨ ਤੇ। 2 ਵਜੇ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਦਸ਼ਮੇਸ਼ ਦੀਵਾਨ ਹਾਲ ਦੇ ਵਿੱਚ ਬਹੁਤ ਵੱਡਾ ਦੀਵਾਨ ਸਜੇਗਾ, ਜਿਸ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਸੰਗਤ ਇਕੱਤਰ ਹੋਏਗੀ। ਸੋ ਇਸ ਵੇਲੇ ਅਸੀਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਖੜ੍ਹੇ ਹਾਂ, ਜਿੱਥੋਂ ਸਾਡੇ ਮਾਣਯੋਗ ਸਰਦਾਰ ਬਲਜੀਤ ਸਿੰਘ ਜੀ ਜ਼ਿਲ੍ਹਾ ਉਸਮਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸੂਬੇਦਾਰ ਸਰਦਾਰ ਜੀਤ ਸਿੰਘ ਜੀ, ਸਰਦਾਰ ਭਜਨ ਸਿੰਘ ਜੀ ਪ੍ਰਧਾਨ, ਬੀਬੀ ਗੁਰਨਾਮ ਕੌਰ ਜੀ ਅਤੇ ਸਰਦਾਰ ਮਨਜੀਤ ਸਿੰਘ ਜੀ ਮਲਕ ਨੰਗਲ, ਇਸੇ ਤਰ੍ਹਾਂ ਹੀ ਸਰਦਾਰ ਮਨਜੀਤ ਸਿੰਘ ਜੀ ਨਾਲ ਸਾਰੇ ਹੀ ਵਡਾਲੇ ਤੋਂ ਸਰਪੰਚ ਸਾਹਿਬ ਸਾਰੇ ਇੱਥੇ ਇਕੱਤਰ ਹੋ ਕਰਕੇ ਆਪਾਂ ਚੱਲੇ ਆਂ ਤੇ ਜਾ ਕੇ ਸ਼ਰਧਾ ਨਾਲ ਨਤਮਸਤਕ ਹੋ ਕੇ ਸੰਗਤ ਨੇ ਉੱਥੇ ਗੁਰੂ ਸਾਹਿਬ ਦੇ ਇਤਿਹਾਸ ਤੋਂ ਜਾਣੂ ਹੋ ਕੇ ਖੁਸ਼ੀਆਂ ਲੈਣੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ ਸਤਿਗੁਰ ਨਜ਼ਰ ਕਰੇ। ਅੱਜ ਉਸ ਮਹਾਨ ਜਰਨੈਲ, ਰੰਗਰੇਟੇ ਗੁਰੂ ਕੇ ਬੇਟੇ, ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜੋ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਸੰਗਤਾਂ ਬੜੀ ਸ਼ਰਧਾ ਨਾਲ ਮਨਾਉਂਦੀਆਂ ਨੇ, ਤੋ ਇਸ ਵਾਰ ਵੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਾਰੀਆਂ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀ ਵੱਲੋਂ, ਹੋਰ ਵੀ ਸੰਸਥਾਵਾਂ ਵੱਲੋਂ ਜੋ ਬਾਬਾ ਜੀਵਨ ਸਿੰਘ ਦਾ ਬੜੀ ਸ਼ਰਧਾ ਨਾਲ ਉਸ ਸਥਾਨ ਤੇ ਜਨਮ ਦਿਹਾੜਾ ਮਨਾ ਰਹੀਆਂ। ਇਸ ਗੱਲ ਦੀ ਮੈਂ ਲੱਖ ਲੱਖ ਸੰਗਤਾਂ ਨੂੰ ਵਧਾਈ ਵੀ ਦਿੰਦਾ, ਅਰਦਾਸ ਵੀ ਕਰਦਾ ਕਿ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਚੱਲ ਕੇ ਜੋ ਪਹਿਲਾਂ ਇੱਕ ਜਥਾ ਪਟਨਾ ਸਾਹਿਬ ਗਿਆ, ਉਹ ਵੀ ਸਾਡੇ ਹਲਕੇ ਬਾਬਾ ਬਕਾਲਾ ਸਾਹਿਬ ਤੋਂ ਬਹੁਤ ਸਾਰੀ ਸੰਗਤ ਗਈ। ਉਹਦੇ ਵਿੱਚ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਸਾਰਾ, ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੇ ਸਹਿਯੋਗ ਦਿੱਤਾ। ਤੋ ਇਸ ਵਾਰ ਵੀ ਜੋ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਦੀ ਅਗਵਾਈ ਵਿੱਚ ਜਥਾ ਜਾ ਰਿਹਾ, ਇਲਾਕੇ ਦੇ ਸਾਰੇ ਹੀ ਸਾਡੇ ਬਾਬਾ ਜੀਵਨ ਸਿੰਘ ਦਾ ਸੰਬੰਧਿਤ ਸਾਰੀਆਂ ਜਥੇਬੰਦੀਆਂ ਔਰ ਸਾਰੇ ਹੋਰ ਵੀ ਸਿੰਘ ਜਿਹੜੇ ਆ ਬੜੇ ਸ਼ਰਧਾ ਨਾਲ ਸਹਿਯੋਗ ਦੇ ਰਹੇ। ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਬੜਾ ਸਹਿਯੋਗ ਦਿੱਤਾ। ਤੋ ਇਸ ਬਾਬਾ ਬਕਾਲਾ ਸਾਹਿਬ ਹਲਕੇ 'ਚ ਪਵਿੱਤਰ ਇਲਾਕੇ ਦੇ ਵਿੱਚ ਇਹ ਸੰਗਤ ਦੇ ਚਰਨ ਪਏ, ਉਹ ਜਿੱਥੇ ਉਹਨਾਂ ਦਾ ਭਰਵਾਂ ਸਵਾਗਤ ਜਿਹੜਾ ਬਾਬਾ ਜੀ ਦਾ ਕੀਤਾ ਗਿਆ, ਉੱਥੇ ਨਾਲ ਹੀ ਸੰਗਤ ਜਿਹੜੀ ਆ, ਆਹ ਬੱਸਾਂ ਤੁਸੀਂ ਦੇਖ ਰਹੇ ਕਿ ਸੰਗਤ ਜਿਹੜੀ ਆ ਬਾਬਾ ਬਕਾਲਾ ਸਾਹਿਬ ਹਲਕੇ ਤੋਂ ਬੜੀ ਸ਼ਰਧਾ ਨਾਲ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ, ਜਿੱਥੇ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਾਜਿਆ ਸੀ ਔਰ ਉਹਨਾਂ ਜਰਨੈਲਾਂ ਚੋਂ ਜਰਨੈਲ ਬਾਬਾ ਜੀਵਨ ਸਿੰਘ ਜੀ, ਜਿਹੜਾ ਕਿ ਮਹਾਨ ਜਰਨੈਲ ਹੋਇਆ, ਜਿਹਨੂੰ ਰਹਿੰਦੀ ਦੁਨੀਆ ਤੱਕ ਮੈਂ ਸੰਗਤ ਜਿਹੜੀ ਆ ਭੁਲਾ ਨਹੀਂ ਸਕਦੀ।
ਜਿਨ੍ਹਾਂ ਨੇ ਆਪਣਾ ਆਪ ਨਿਛਾਵਰ ਕਰਕੇ ਔਰ ਉਹਨਾਂ ਦੇ ਵੱਡਿਆਂ ਵਡੇਰਿਆਂ ਨੇ ਆਪਣਾ ਆਪ ਨਿਛਾਵਰ ਕਰਕੇ ਜਿੱਥੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਭੋਰਾ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਲੰਮਾ ਸਮਾਂ ਤਪ ਕੀਤਾ ਔਰ ਉਹਨਾਂ ਦੇ ਵੱਡਿਆਂ ਵਡੇਰਿਆਂ ਨੇ, ਬਾਬਾ ਜੀਵਨ ਸਿੰਘ ਨੇ ਇੱਥੇ ਬਹਿ ਕੇ ਵੀ ਤਪ ਕੀਤਾ ਮਾਤਾ ਗੁਜਰੀ ਕੌਰ ਦੇ ਨਾਲ। ਉੱਥੇ ਮੈਂ ਸਮਝਦਾ ਕਿ ਵੱਡੇ ਹੋ ਕੇ ਹਮ ਉਮਰ ਦੇ ਬਾਬਾ ਜੀਵਨ ਸਿੰਘ ਜੀ, ਉਹਨਾਂ ਨੇ ਸਾਰੀਆਂ ਜੰਗਾਂ ਜਿਹੜੀਆਂ ਉਹਨਾਂ ਦੇ ਨਾਲ ਲੜੀਆਂ। ਤੇ ਮੈਂ ਸਮਝਦਾ ਕਿ ਉਹ ਯੋਧਾ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਦਿੱਲੀ ਤੋਂ ਸੀਸ ਲੈ ਕੇ ਆਏ ਸੀ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਹਿੱਕ ਨਾਲ ਲਾ ਕੇ ਕਿਹਾ ਸੀ, "ਰੰਗਰੇਟੇ ਗੁਰੂ ਕੇ ਬੇਟੇ।" ਅੱਜ ਉਸ ਰੰਗਰੇਟੇ ਗੁਰੂ ਕੇ ਬੇਟੇ ਦਾ ਜਨਮ ਦਿਹਾੜਾ ਹੈ ਤੇ ਮੈਂ ਇਸ ਗੱਲ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ, ਅਰਦਾਸ ਕਰਦਾ ਕਿ ਬਾਬਾ ਬਕਾਲਾ ਸਾਹਿਬ ਹਲਕੇ ਵੱਲੋਂ ਅਤੇ ਸਮੁੱਚੀ ਕੌਮ ਵੱਲੋਂ ਕਿ ਗੁਰੂ ਸਾਹਿਬ ਕਿਰਪਾ ਕਰੇ, ਅਸੀਂ ਆਪਣੇ ਉਸ ਕੌਮ ਦੀ ਵਿਰਾਸਤ ਨੂੰ ਸਾਂਭ ਸਕੀਏ, ਇੱਦਾਂ ਹੀ ਆਪਣੇ ਵੱਡਿਆਂ ਵਡੇਰਿਆਂ ਦੇ ਜਨਮ ਦਿਨ ਮਨਾਉਂਦੇ ਰਹੀਏ ਤੇ ਗੁਰੂ ਦੇ ਭੈ 'ਚ ਗੁਰਸਿੱਖੀ ਦੇ ਨਾਲ ਅਸੀਂ ਜੁੜ ਕੇ ਜਿਹੜਾ ਸੰਗਤ ਨੂੰ ਹੋਰ ਜਿਹੜਾ ਉਹ ਸਿੱਖੀ ਨਾਲ ਜੋੜ ਸਕੀਏ।
ਠੀਕ ਹੈ। ਤੇ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ ਸੰਗਤਾਂ ਨੂੰ ਜਿਹੜੇ ਸੰਗਤਾਂ ਵਿਦੇਸ਼ ਰਹਿ ਗਈਆਂ, ਉਹ ਦਿਹਾੜੇ ਤੇ ਨਹੀਂ ਪਹੁੰਚ ਉਹਨਾਂ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ?
ਅੱਜ ਯੋਗਾ ਜਿੱਥੇ ਮੀਡੀਆ ਦਾ, ਜਿੱਥੇ ਤੁਹਾਡੇ ਰਾਹੀਂ, ਮਾਧਿਅਮ ਰਾਹੀਂ, ਉੱਥੇ ਮੈਂ ਸਮਝਦਾ ਹਾਂ ਕਿ ਜਿਹੜੀਆਂ ਸੰਗਤਾਂ ਜਾ ਸਕਦੀਆਂ, ਹਮੇਸ਼ਾ ਹੀ ਦੇਸ਼ਾਂ ਵਿਦੇਸ਼ਾਂ 'ਚ ਵੀ ਲੋਕ ਬੈਠੇ ਨੇ ਜਿਹੜੇ ਗੁਰੂ ਸਾਹਿਬ ਦੇ ਨਾਲ ਜੁੜੇ ਤੇ ਉਸ ਪਵਿੱਤਰ ਧਰਤੀ ਨਾਲ ਜੁੜੇ ਤੇ ਜਿਹੜੇ ਬਾਬਾ ਜੀਵਨ ਸਿੰਘ ਨਾਲ ਵੀ ਜੁੜੇ ਆ, ਉਸ ਭਾਵੇਂ ਉੱਥੇ ਨਹੀਂ ਪਹੁੰਚ ਸਕਦੀਆਂ, ਔਰ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਉਹ ਲਾਈਵ ਟੈਲੀਕਾਸਟ ਦੇਖ ਕੇ ਜਾਂ ਸੋਸ਼ਲ ਮੀਡੀਆ ਤੇ ਦੇਖ ਕੇ ਜ਼ਰੂਰ ਆਪਣੀ ਸ਼ਰਧਾ ਜਿਹੜੀ ਆ ਉਹ ਪੂਰੀ ਕਰ ਸਕਦੇ।
ਠੀਕ ਹੈ, ਧੰਨਵਾਦ ਜੀ। ਸੋ ਜੇਕਰ ਗੱਲ ਕਰੀਏ ਅੱਜ ਇਸ ਪਵਿੱਤਰ ਦਿਹਾੜੇ ਨੂੰ ਲੈ ਕੇ, ਲਾਲ ਉਸਮਾਨ ਸਾਹਿਬ ਨੇ ਦੱਸਿਆ ਕਿ ਸੰਗਤਾਂ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਵੀ ਬੈਠੀਆਂ ਨੇ, ਉਹ ਵੀ ਅੱਜ ਦਰਸ਼ਨ ਦੀਦਾਰੇ ਕਰਨ ਲਈ ਜਿਹੜੀਆਂ ਸੰਗਤਾਂ ਜਾ ਰਹੀਆਂ, ਉਹ ਵੀ ਦਰਸ਼ਨ ਦੀਦਾਰੇ ਕਰ ਰਹੀਆਂ। ਹੋਰ ਅਪਡੇਟ ਲੈਣ ਲਈ ਸਾਡੇ ਨਾਲ ਬਣੇ ਰਹੋ। ਕੈਮਰਾ ਪਰਸਨ ਹਰਮਨਪ੍ਰੀਤ ਸਿੰਘ ਗਿੱਲ ਦੇ ਨਾਲ ਮੈਂ ਰਣਜੀਤ ਸਿੰਘ ਕੰਗ, ਡੇਲੀ ਟੌਪ ਨਿਊਜ਼, ਸ੍ਰੀ ਬਾਬਾ ਬਕਾਲਾ ਸਾਹਿਬ।